ਜਾਂਦਾ ਜਾਣਾ ਭਾਈ ਸਭ ਯਾਰ।
ਨਹੀਂ, ਇਹ ਕਿਹੜਾ ਕਾਰਬੋਰੇਟਰ?
ਨਹੀਂ, ਉਹ
ਸਹੀ ਆ, ਉਹ ਨਹੀਂ ਭੈਣ ਦੋ ਸੈਂਸਰ।
ਗੁਪਤਾ ਭਾਜੀ ਆਪਣੇ, ਗੁਪਤਾ ਭਾਜੀ ਚੱਲੇ ਆ ਆਪਣੇ ਖਤਰੇ ਖਤਰੇ ਚੱਲੇ ਮਸੀਆਂ ਨੂੰ। ਇਹ ਬੰਦ ਹੋ ਜਾਣਾ ਚਾਹੀਦਾ ਮੋਟਰਸਾਈਕਲ ਨੂੰ ਤਾਂ।
ਮੈਂ ਕਿੰਨਾ ਧੱਕਾ ਨਾ।
ਇਹਨੇ ਮੋੜ ਆਉਣਾ, ਮੈਂ ਇੱਥੇ ਹੀ ਮੋੜ ਲਿਆ ਆ। ਹੈ ਨਹੀਂ ਉਹੀ ਜਿਗਰਾ ਨਹੀਂ ਹੈਗਾ।
ਸਾਲੇ ਐਵੇਂ ਹੀ ਹੋ ਗਈ ਗੱਲ ਬਸ। ਮੈਂ ਲੈ ਕੇ ਜਾਣਾ ਇੱਕ ਵਾਰੀ ਰੋਜ਼ ਦਾ।
ਲੈ ਆ ਰਵੀ ਫਿਰ ਤੂੰ ਮੋਟਰਸਾਈਕਲ ਛੱਡ ਗਿਆ ਜੀ।
ਉਹ ਉੱਥੋਂ ਲੈ ਕੇ ਜਾਣਾ।
ਤੂੰ ਚਾਵਾ ਪਾਉਣਾ ਆ ਮੇਦੇ ਵਾਲੇ ਦੇ ਉੱਤੋਂ ਦੀ ਚੱਲਣ ਦਿਆ ਪਾਣੀ।
ਪੈਰ ਨਾ ਚੱਕੇ ਜਾਣ।
ਲੈ ਵੀ ਚੋਰ ਸਮਾਨ ਵੀ ਕੱਢਣ ਲੱਗ ਪਏ ਵਿੱਚੋਂ। ਪਾਣੀ ਦੀ ਸਪੀਡ ਚੈੱਕ ਕਰੋ ਵੀ, ਬਹੁਤ ਜ਼ਿਆਦਾ ਸਪੀਡ ਨਾਲ ਪਾਣੀ ਆ ਰਿਹਾ ਵਾ। ਆਹ ਆਪਣੇ ਖੰਭਾ ਭਾਜੀ ਉਹ ਉੱਠਿਆ ਤੇ
ਕਿਹੜੇ ਚ?
ਦਿਖਾਓ ਵੀ ਸਹੀ।
ਉੱਤੇ ਵਾਲੇ ਚ।
ਇੱਥੋਂ ਕਿ ਸਾਫ ਆ ਮੌਸਮ, ਇੰਨਾ ਕੁ ਸਾਫ ਹੋ ਗਿਆ ਵਾ, ਬਾਕੀ ਵੀ ਹੋ ਜਾਊਗਾ।
ਯਾਰ ਇਧਰੋਂ ਦੇਖੋਗਾ
ਉਹ ਆਈ ਜਾਂਦਾ ਪਿੱਛੋਂ।
ਉਹ ਵੀ ਨਿਸ਼ਾਨੀ ਲਾਤੀ ਆ ਆਪਾਂ, ਵੇਖਦੇ ਕਿੰਨਾ ਕੁ ਪਾਣੀ ਵੱਧਦਾ ਆ। ਲੋ NDRF ਦੀ ਟੀਮ ਵੀ ਜਾਂਦੀ ਆ ਜਾਇਜ਼ਾ ਲੈਣ।
ਅੱਛਾ ਚੱਕਦਾ ਇਹ ਭੇਜਣਾ ਹੀ ਆ।
ਆ ਬੰਦੇ ਫਸ ਗਏ ਆ ਜੀ ਪਾਣੀ ਵਿੱਚ।
ਕਹਿੰਦੇ ਬਹੁਤ ਪਾਣੀ ਆ ਗਿਆ।